ਥਾਣਾ ਸਦਰ ਜਲਾਲਾਬਾਦ ਦੀ ਪੁਲਿਸ ਨੇ ਅਠਾਰਾਂ ਉੱਨੀ ਮਈ ਦੀ ਦਰਮਿਆਨ ਰਾਤ ਨੂੰ ਚੋਰਾਂ ਵੱਲੋਂ ਛਾਬੜਾ RICE MILL ਦੀ ਕੰਧ ਨੂੰ ਸੰਨ ਲਗਾ ਕੇ ਚਾਵਲ ਚੋਰਾਂ ਨੂੰ ਗ੍ਰਿਫਤਾਰ ਕੀਤਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਿਸ ਤੇ ਥਾਣਾ ਸਦਰ ਜਲਾਲਾਬਾਦ ਦੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਜ਼ਿਲ੍ਹਾ ਫਾਜ਼ਿਲਕਾ ਦੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਡੀਐਸਪੀ ਜਲਾਲਾਬਾਦ ਏ ਆਰ ਸ਼ਰਮਾ ਦੀ ਅਗਵਾਈ ਹੇਠ ਥਾਣਾ ਸਦਰ ਜਲਾਲਾਬਾਦ ਦੇ ਐਸਐਚਓ ਬਲਵੀਰ ਸਿੰਘ ਸਣੇ ਟੀਮ ਦੇ ਵੱਲੋਂ ਛੇ ਕਥਿਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਡੇਢ ਸੌ ਗੱਟੇ ਵਜਨੀ ਪੰਜਾਹ ਪੰਜਾਹ ਕਿਲੋਗ੍ਰਾਮ ਚਾਵਲ ਅਤੇ ਵੀਹ ਗੱਟੇ ਚੌਲ ਟੋਟਾ ਵਜਨੀ ਤੀਹ ਤੀਹ ਕਿਲੋਗ੍ਰਾਮ ਅਤੇ ਦੋ ਪਿਕਅਪ ਗੱਡੀਆਂ ਬਰਾਮਦ ਕਰਨ 'ਚ ਵੱਡੀ ਕਾਮਯਾਬੀ ਹਾਸਲ ਕੀਤੀ। ਇਸ ਸੰਬੰਧੀ ਥਾਣਾ ਸਦਰ ਜਲਾਲਾਬਾਦ ਵਿਖੇ ਪ੍ਰੈਸ ਕਾਨਫਰੰਸ ਕਰਦੇ ਹੋਏ ਜ਼ਿਲ੍ਹਾ ਫਾਜ਼ਿਲਕਾ ਦੇ ਪੁਲਿਸ ਅਧਿਕਾਰੀ ਕਰਨਵੀਰ ਸਿੰਘ ਨੇ ਦੱਸਿਆ ਕਿ ਅਠਾਰਾਂ ਉੱਨੀ ਮਈ ਦੋ ਹਜ਼ਾਰ ਚੌਵੀ ਦੇ ਦਰਮਿਆਨੀ ਰਾਤ ਅਨੀਸ਼ ਕੁਮਾਰ ਵਾਸੀ ਗਾਂਧੀ ਨਗਰ ਜਲਾਲਾਬਾਦ ਦੇ ਸ਼ੈਲਰ ਛਾਬੜਾ RICE MILL Ghubaya ਦੀ ਕੰਧ ਨੂੰ ਸੰਨ ਲਗਾ ਕੇ ਨਾਮਾਲੂਮ ਵਿਅਕਤੀਆਂ ਨੇ ਇੱਕ ਸੌ ਪੰਜ ਗੱਟੇ ਬਾਸਮਤੀ ਚਾਵਲ ਵਜ਼ਨੀ ਤੀਹ ਤੀਹ ਕਿਲੋਗ੍ਰਾਮ ਅਤੇ ਨਾਲ ਹੀ ਦੋ ਸੌ ਗੱਟੇ ਬਾਸਮਤੀ ਚਾਵਲ ਵਜ਼ਨੀ ਪੰਜਾਹ ਪੰਜਾਹ ਕਿਲੋਗ੍ਰਾਮ ਚੋਰੀ ਕਰਕੇ ਲੈ ਗਏ ਸਨ। ਪੁਲਿਸ ਅਧਿਕਾਰੀ ਨੇ ਕਿਹਾ ਕਿ ਥਾਣਾ ਸਦਰ ਜਲਾਲਾਬਾਦ ਐਸਐਚਓ ਬਲਵੀਰ ਸਿੰਘ ਅਤੇ ਗੁਰਨਾਮ ਸਿੰਘ ਚੌਕੀ ਇੰਚਾਰਜ ਘੁਬਾਇਆ ਨੇ ਮਿਹਨਤ ਅਤੇ ਲਗਨ ਨਾਲ ਡਿਊਟੀ ਕਰਦੇ ਹੋਏ ਸੀਸੀਟੀਵੀ ਫੁਟੇਜ ਦੀ ਮਦਦ ਨਾਲ ਰਵਿੰਦਰ ਸਿੰਘ ਵਾਸੀ ਦੇਪੁਰ ਥਾਣਾ ਆਦਮਪੁਰ ਜਲੰਧਰ ਨੂੰ ਟ੍ਰੇਸ ਕਰਕੇ ਮਿਤੀ ਛੇ ਜੂਨ ਦੋ ਹਜ਼ਾਰ ਚੌਵੀ ਨੂੰ ਗ੍ਰਿਫਤਾਰ ਕਰਕੇ ਉਸਦੇ ਗੋਦਾਮ ਤੋਂ ਇੱਕ ਸੌ ਸੱਤਰ ਗੱਟੇ ਬਾਸਮਤੀ ਚਾਵਲ ਬਰਾਮਦ ਕੀਤੇ।
ਅਤੇ ਨਾਲ ਹੀ ਦੱਸ ਦਈਏ ਕਿ ਦੌਰਾਨ ਪੁੱਛਗਿੱਛ ਦੋਸ਼ੀ ਥਾਣਾ ਸਿੰਘ ਪੁੱਤਰ ਪੱਪੂ ਸਿੰਘ ਵਾਸੀ ਜੀਰਾ ਨੂੰ ਨਾਮਜ਼ਦ ਕੀਤਾ ਗਿਆ ਹੈ, ਜਿਸ ਪਾਸੇ ਇੱਕ ਗੱਡੀ ਕੈਪਰ ਬਰਾਮਦ ਵੀ ਕੀਤੀ ਗਈ ਸੀ। ਪੁਲਿਸ ਅਧਿਕਾਰੀਆਂ ਨੇ ਅੱਗੇ ਕੀ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਪ੍ਰੈਸ ਕਾਨਫਰੰਸ ਕੀਤੀ ਹੈ।
ਇੱਕ ਮੁਕੱਦਮਾ ਦਰਜ ਹੋਇਆ ਸੀ ਪੰਤਾਲੀ ਬਟਾ ਦੋ ਹਜ਼ਾਰ ਚੌਵੀ, ਮਿਤੀ ਉੱਨੀ ਮਈ ਦੋ ਹਜ਼ਾਰ ਚੌਵੀ ਨੂੰ। ਇਹ ਮੁਕੱਦਮਾ ਦਰਜ ਹੋਇਆ ਸੀਗਾ ਚਾਰ ਸੌ ਸਤਵੰਜਾ ਤੇ ਤਿੰਨ ਸੌ ਅੱਸੀ ਆਈਪੀਸੀ ਦੇ ਵਿੱਚ। ਇਹਦੇ ਵਿੱਚ ਇੱਕ ਜਿਹੜਾ ਸ਼ੈਲਰ ਹੈਗਾ ਛਾਬੜਾ RICE MILL, ਜਿਹਦੇ ਓਨਰ ਹੈਗੇ ਨੇ ਅਨੀਸ਼ ਕੁਮਾਰ ਸਨ of Vijay Kumar, ਰਹਿਣ ਵਾਲੇ ਗਾਂਧੀ ਨਗਰ ਦੇ ਨੇ। ਉਹਨਾਂ ਵੱਲੋਂ ਬਿਆਨ ਦੇਣ ਤੇ ਚੋਰੀ ਦੇ ਸੰਬੰਧ ਮਸਲਾ ਐਫ ਆਈ ਆਰ ਰਜਿਸਟਰ ਹੋਈ ਸੀ। ਇਹ ਮੁਕੱਦਮੇ ਨੂੰ ਟਰੇਸ ਕਰਨ ਵਾਸਤੇ ਪੁਲਿਸ ਦੀਆਂ ਜਿਹੜੀਆਂ ਵੱਖ-ਵੱਖ ਟੀਮਾਂ ਬਣਾਈ ਗਈਆਂ, ਪੀਓ ਸਟਾਫ ਦੇ ਵਿੱਚ ਏਐਸਆਈ ਰਤਨ ਅਤੇ ਐਸਐਚਓ ਸਦਰ ਜਲਾਲਾਬਾਦ ਇੰਸਪੈਕਟਰ ਬਲਵੀਰ ਦੀ ਨਿਗਰਾਨੀ ਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਨੇ ਜਿਹੜੀਆਂ ਟੀਮਾਂ ਤਿਆਰ ਕਰਕੇ ਵੱਖ-ਵੱਖ ਮੋਡਸ ਦੇ ਉੱਤੇ ਇਹਨਾਂ ਨੂੰ ਵਰਕਆਊਟ ਵਰਕ ਤੇ ਲਗਾਇਆ, ਤੇ ਜਿਹਦੇ ਬੇਸਿਸ ਦੇ ਉੱਤੇ ਅਸੀਂ ਸੀਸੀਟੀਵੀ ਫੁਟੇਜ ਅਤੇ ਕਾਲ ਡਿਟੇਲਸ ਦੀ ਮਦਦ ਨਾਲ ਅਤੇ ਹੋਰ ਹਿਊਮਨ ਇੰਟੈਲੀਜੈਂਸ ਦੀ ਹੈਲਪ ਦੇ ਨਾਲ ਅਸੀਂ ਰਵਿੰਦਰ ਸਿੰਘ ਨੂੰ ਟਰੇਸ ਕਰਿਆ। ਰਵਿੰਦਰ ਸਿੰਘ ਸਨ of Pawan Kumar, ਜੋ ਕਿ ਮੋਢਾ ਕਠਾਰ ਦਾ ਪੁਲਿਸ ਸਟੇਸ਼ਨ ਆਦਮਪੁਰ ਜਲੰਧਰ ਦਾ ਰਹਿਣ ਵਾਲਾ, ਉਹਨੂੰ ਟਰੇਸ ਕੀਤਾ ਤੇ ਟਰੇਸ ਕਰਕੇ ਛੇ ਜੂਨ ਨੂੰ ਉਹਦੀ ਅਰੈਸਟ ਪਾਈ ਗਈ। ਰਵਿੰਦਰ ਕੁਮਾਰ ਨੂੰ ਅਰੈਸਟ ਕਰਨ ਦੇ ਵਿੱਚ ਜਿਹੜੀ ਪੁਲਿਸ ਨੂੰ ਸਫਲਤਾ ਮਿਲੀ, ਉੱਥੇ ਨਹੀਂ ਪੁਲਿਸ ਰੁਕੀ। ਉਸ ਤੋਂ ਅੱਗੇ ਵੀ ਰਵਿੰਦਰ ਕੁਮਾਰ ਦੀ ਨਿਸ਼ਾਨਦੇਹੀ ਦੇ ਉੱਤੇ ਜਿਹੜੇ ਬੰਦੇ ਚੋਰੀ ਕਰਦੇ ਸੀ, ਜਿਵੇਂ ਕਿ ਠਾਣਾ ਸਿੰਘ ਸਨ of Pappu Singh ਨੂੰ ਅਰੈਸਟ ਕੀਤਾ ਗਿਆ, ਜਸਵਿੰਦਰ ਸਿੰਘ ਸਨ of ਰੂਪ ਲਾਲ ਨੂੰ ਅਰੈਸਟ ਕੀਤਾ ਗਿਆ, ਸੋਨੀ ਸਨ of Sethi Singh ਨੂੰ ਅਰੈਸਟ ਕੀਤਾ ਗਿਆ, ਲਵਪ੍ਰੀਤ ਸਿੰਘ ਸਨ of Jaswinder Singh ਨੂੰ ਅਰੈਸਟ ਕੀਤਾ ਗਿਆ ਅਤੇ ਦਵਿੰਦਰ ਸਿੰਘ ਪੁੱਤਰ ਡੇਵਿਡ ਸਿੰਘ ਨੂੰ ਵੀ ਅਰੈਸਟ ਕੀਤਾ ਗਿਆ। ਇਹ ਕੁੱਲ ਛੇ ਦੋਸ਼ੀ ਜਿਹੜੇ ਹੈਗੇ ਨੇ ਹੁਣ ਤੱਕ ਇਹ ਅਰੈਸਟ ਹੋ ਚੁੱਕੇ ਨੇ, ਜਿਨ੍ਹਾਂ ਦਾ ਇਹ ਗੈਂਗ ਸੀਗਾ ਤੇ ਵੱਖ-ਵੱਖ ਜਗ੍ਹਾ ਤੇ ਚੋਰੀਆਂ ਕਰਦਾ ਸੀ। ਇਹਨਾਂ ਦਾ ਮੋਡਸ ਆਪਰੈਂਡੀ ਸੀਗਾ ਵੀ ਇਹਨਾਂ ਦੇ ਵਿੱਚੋਂ ਇੱਕ ਜਾਂ ਦੋ ਬੰਦੇ ਜਿਹੜੇ ਉਹ ਰੈਕੀ ਕਰਦੇ ਸੀ ਪਹਿਲਾਂ। ਜਿਹੜੀ ਵੀ ਇਹਨਾਂ ਨੂੰ ਜਗ੍ਹਾ ਸੂਟੇਬਲ ਲੱਗਦੀ ਸੀ, ਜਿਵੇਂ ਸ਼ੈਲਰ ਸੂਟੇਬਲ ਲੱਗਦਾ ਸੀ ਵੀ ਰਾਤ ਨੂੰ ਉੱਥੇ ਕੋਈ ਸਿਕਿਉਰਿਟੀ ਨਹੀਂ ਹੁੰਦੀ ਸੀ, ਠਾਣਾ ਸਿੰਘ ਉੱਥੇ ਰੈਕੀ ਕਰਕੇ ਆਪਣੇ ਬਾਕੀ ਟੀਮ ਮੈਂਬਰਸ ਨੂੰ ਤਿਆਰ ਕਰਕੇ ਉੱਥੇ ਕਾਰਵਾਈ ਪਾਉਂਦਾ ਸੀ। ਇਹਦੇ 'ਚ ਹੁਣ ਤੱਕ ਕੁੱਲ ਜਿਹੜੇ ਛੇ ਦੋਸ਼ੀ ਗ੍ਰਿਫਤਾਰ ਹੋਏ ਨੇ, ਉਸ ਤੋਂ ਇਲਾਵਾ ਤਿੰਨ ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਦੀ ਗ੍ਰਿਫਤਾਰੀ ਹੋਰ ਬਾਕੀ ਹੈ, ਜਿਹੜੇ ਕਿ ਉਹ ਵੀ ਟਰੇਸ ਹੋ ਚੁੱਕੇ ਨੇ ਤੇ ਉਹ ਵੀ ਟੀਮਾਂ ਜਿਹੜੀਆਂ ਹੈਗੀਆਂ ਨੇ ਉਹ ਗਈਆਂ ਹੋਈਆਂ ਨੇ, ਉਹਨਾਂ ਦੀ ਗ੍ਰਿਫਤਾਰੀ ਜਲਦ ਕੀਤੀ ਜਾਊਗੀ। ਇਹ ਜਿਹੜੀ ਚੋਰੀ ਹੋਈ ਸੀਗੀ ਮਿਤੀ ਅਠਾਰਾਂ ਉੱਨੀ ਦੀ ਦਰਮਿਆਨੀ ਰਾਤ ਨੂੰ ਜਿਹੜੀ ਚੋਰੀ ਹੋਈ ਸੀਗੀ, ਉਹਦੇ ਵਿੱਚ ਤਿੰਨ ਸੌ ਪੰਜ ਬਾਸਮਤੀ ਦੇ ਗੱਟੇ ਚੋਰੀ ਹੋਏ ਸੀਗੇ। ਇੱਕ ਸੌ ਪੰਜ ਸੀਗੇ ਉਹ ਤੀਹ ਕਿਲੋ ਵਾਲੇ ਸੀ ਗੱਟੇ ਤੇ ਬਾਕੀ ਦੋ ਸੌ ਗੱਟੇ ਸੀਗੇ ਉਹ ਪੰਜਾਹ ਕਿਲੋ ਵਾਲੇ ਸੀਗੇ। ਜਿਹੜੀ ਕੁੱਲ ਰਿਕਵਰੀ ਹੋਈ ਹੈ ਉਹ ਹੋਈ ਹੈ ਦੋ ਪਿਕਅਪ ਗੱਡੀਆਂ ਮਹਿੰਦਰਾ ਦੀਆਂ, ਜਿਹਦੇ ਵਿੱਚ ਇਹ ਚੋਰੀ ਦਾ ਸਮਾਨ ਲੱਦ ਕੇ ਆਮ ਤੌਰ ਤੇ ਰਾਈਸ ਸ਼ੈਲਰਾਂ ਦੇ ਵਿੱਚ ਇਹ ਚੋਰੀ ਕਰਦੇ ਸੀਗੇ, ਗੋਡਾਊਨਸ ਦੇ ਵਿੱਚ ਚੋਰੀ ਕਰਦੇ ਸੀਗੇ। ਉਹ ਗੱਡੀਆਂ ਜਿਹੜੀਆਂ ਉਹ ਵੀ ਰਿਕਵਰ ਹੋ ਗਈਆਂ, ਦੋ ਪਿਕਅਪ ਗੱਡੀਆਂ ਮਹਿੰਦਰਾ ਦੀਆਂ ਨੇ। ਤੇ ਜਿਹੜੀ ਚੋਰੀ ਹੋਏ ਚਾਵਲ ਸੀਗੇ ਇੱਕ ਸੌ ਸੱਤਰ ਗੱਟੇ ਬਾਸਮਤੀ ਦੇ, ਉਹ ਵੀ ਚੋਰੀ ਹੋ ਗਏ, ਉਹ ਵੀ ਰਿਕਵਰ ਹੋ ਗਏ। ਅਤੇ ਇਹਦੇ ਵਿੱਚ ਜਿਹੜੇ ਆ ਦੋਸ਼ੀ ਹੈਗੇ ਨੇ, ਇਹਨਾਂ ਦੇ ਖਿਲਾਫ ਪਹਿਲਾਂ ਵੀ ਬਹੁਤ ਮੁਕੱਦਮੇ ਦਰਜ ਨੇ। ਇਹ ਸਾਰੇ ਦੋਸ਼ੀ ਡਿਸਟ੍ਰਿਕਟ ਫਿਰੋਜ਼ਪੁਰ, ਜੀਰਾ ਪੁਲਿਸ ਸਟੇਸ਼ਨ ਜੀਰਾ ਦੇ ਰਹਿਣ ਵਾਲੇ ਨੇ। ਇੱਕ ਦੋਸ਼ੀ ਜਿਹੜਾ ਰਵਿੰਦਰ ਹੈ, ਇਹ ਆਦਮਪੁਰ ਦਾ, ਜਲੰਧਰ ਦਾ ਰਹਿਣ ਵਾਲਾ ਹੈ, ਜਲੰਧਰ ਰੂਰਲ ਦਾ। ਇਹਦੇ ਚ ਦੋਸ਼ੀ ਸੋਨੀ ਸਿੰਘ ਹੈ ਜਿਹੜਾ, ਉਹਦੇ ਖਿਲਾਫ ਪਹਿਲਾਂ ਛੇ ਮੁਕੱਦਮੇ ਦਰਜ ਨੇ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਮੁਕੱਦਮੇ ਦਰਜ ਨੇ, ਜਿਵੇਂ ਕਿ ਮੋਗੇ ਦੇ ਵਿੱਚ ਇੱਕ ਸੌ ਸੱਤ ਨੰਬਰ ਮੁਕੱਦਮਾ ਦਰਜ ਹੈ ਪੁਲਿਸ ਸਟੇਸ਼ਨ ਬਦਨੀ ਕਲਾਂ। ਮੋਗੇ ਦੇ ਵਿੱਚ ਹੀ ਇੱਕ ਸੌ ਚੌਦਾਂ ਨੰਬਰ ਮੁਕੱਦਮਾ ਦਰਜ ਹੈ ਪੁਲਿਸ ਸਟੇਸ਼ਨ ਅਜੀਤਵਾਲ। ਜੀਰੇ ਫਿਰੋਜ਼ਪੁਰ ਦੇ ਵਿੱਚ ਸਿਟੀ ਜੀਰਾ ਦੇ ਵਿੱਚ ਤਿੰਨ ਨੰਬਰ ਮੁਕੱਦਮਾ ਦਰਜ ਹੈ ਦੋ ਹਜ਼ਾਰ ਅਠਾਰਾਂ ਦਾ, ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਚੋਰੀ ਦਾ। ਉਸ ਤੋਂ ਇਲਾਵਾ ਸਦਰ ਫਰੀਦਕੋਟ ਦਾ ਮੁਕੱਦਮਾ ਜਿਹੜਾ ਦਰਜ ਹੈ ਇੱਕ ਸੌ ਪਚਾਨਵੇਂ ਨੰਬਰ ਦੋ ਹਜ਼ਾਰ ਇੱਕੀ ਦਾ। ਉਸ ਤੋਂ ਇਲਾਵਾ ਘੱਲ ਖੁਰਦ ਫਿਰੋਜ਼ਪੁਰ ਦਾ ਮੁਕੱਦਮਾ ਦਰਜ ਹੈ ਮੁਕੱਦਮਾ ਨੰਬਰ ਚਾਲੀ ਦੋ ਹਜ਼ਾਰ ਬਾਈ ਦਾ। ਉਸ ਤੋਂ ਇਲਾਵਾ ਮੁਕੱਦਮਾ ਨੰਬਰ ਦਸ ਦੋ ਹਜ਼ਾਰ ਉੱਨੀ ਦਾ ਚਾਰ ਸੌ ਸਤਵੰਜਾ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਦਰਜ ਹੈ ਸਿਟੀ ਕੋਟਕਪੂਰਾ ਫਰੀਦਕੋਟ ਦਾ। ਉਸੇ ਤਰੀਕੇ ਨਾਲ ਜਿਹੜਾ ਦੋਸ਼ੀ ਥਾਣਾ ਸਿੰਘ ਹੈ, ਉਹਦੇ ਖਿਲਾਫ ਕੁੱਲ ਨੌ ਮੁਕੱਦਮੇ ਪਹਿਲਾਂ ਦਰਜ ਨੇ, ਜਿਹੜੇ ਕਿ ਪ੍ਰੈਸ ਨੋਟ ਦੇ ਵਿੱਚ ਦਿੱਤੇ ਗਏ ਨੇ, ਜਿਵੇਂ ਕਿ ਸਿਟੀ ਜੀਰਾ ਦੇ ਵਿੱਚ ਐਨ ਡੀ ਪੀ ਐਸ ਦਾ ਮੁਕੱਦਮਾ ਦਰਜ ਹੈ, ਨਸ਼ੇ ਦੀ ਖਰੀਦੋ ਫਰੋਖਤ ਤੇ ਅੱਗੇ ਵੇਚਣ ਦਾ। ਜ਼ਿਲ੍ਹਾ ਮੋਗਾ ਦੇ ਵਿੱਚ ਵੀ ਨਸ਼ਾ ਤਸਕਰੀ ਦਾ ਮੁਕੱਦਮਾ ਦਰਜ ਹੈ। ਇੱਕ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਜ਼ਿਲ੍ਹਾ ਮੋਗਾ ਦੇ ਵਿੱਚ ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਇੱਕ ਸੌ ਸੱਤ ਨੰਬਰ ਦੋ ਹਜ਼ਾਰ ਸਤਾਰਾਂ ਦਾ ਮੁਕੱਦਮਾ ਦਰਜ ਹੈ। ਜ਼ਿਲ੍ਹਾ ਮੋਗਾ ਦੇ ਵਿੱਚ ਇੱਕ ਸੌ ਚੌਦਾਂ ਨੰਬਰ ਮੁਕੱਦਮਾ ਦਰਜ ਹੈ ਦੋ ਹਜ਼ਾਰ ਸਤਾਰਾਂ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਚੋਰੀ ਦਾ। ਜੀਰਾ ਸਿਟੀ ਜੀਰਾ ਪੁਲਿਸ ਸਟੇਸ਼ਨ ਦਾ ਫਿਰੋਜ਼ਪੁਰ ਡਿਸਟ੍ਰਿਕਟ ਦਾ ਮੁਕੱਦਮਾ ਦਰਜ ਹੈ ਤਿੰਨ ਨੰਬਰ। ਸਿਟੀ ਜੀਰਾ ਦਾ ਹੀ ਪੰਜ ਨੰਬਰ ਮੁਕੱਦਮਾ ਦਰਜ ਹੈ ਦੋ ਹਜ਼ਾਰ ਅਠਾਰਾਂ ਦਾ ਚਾਰ ਸੌ ਸਤਵੰਜਾ ਚੋਰੀ ਦਾ। ਮੁਕੱਦਮਾ ਨੰਬਰ ਛੱਬੀ ਦੋ ਹਜ਼ਾਰ ਵੀਹ ਦਾ ਤਿੰਨ ਸੌ ਉਨਾਸੀ ਬੀ ਚਾਰ ਸੌ ਬਾਰਾਂ ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਤਿੰਨ ਸੌ ਬਿਆਸੀ ਚਾਰ ਸੌ ਸਤਾਈ ਥਾਣਾ ਨੇਹੀਆਂ ਵਾਲਾ, ਜ਼ਿਲ੍ਹਾ ਬਠਿੰਡਾ। ਉਸ ਤੋਂ ਇਲਾਵਾ ਮੁਕੱਦਮਾ ਨੰਬਰ ਇੱਕ ਸੌ ਪਚਾਨਵੇਂ ਮਿਤੀ ਪੱਚੀ ਦਸ ਦੋ ਹਜ਼ਾਰ ਇੱਕੀ ਜੁਰਮ ਤਿੰਨ ਸੌ ਚਾਰ। ਉਸ ਤੋਂ ਇਲਾਵਾ ਮੁਕੱਦਮਾ ਨੰਬਰ ਚਾਲੀ ਮਿਤੀ ਉੱਨੀ ਪੰਜ ਦੋ ਹਜ਼ਾਰ ਬਾਈ ਜੁਰਮ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਆਈ ਪੀ ਸੀ ਥਾਣਾ ਘੱਲ ਖੁਰਦ। ਮੁਕੱਦਮਾ ਨੰਬਰ ਅਠਾਰਾਂ ਮਿਤੀ ਉੱਨੀ ਉਨੱਤੀ ਇੱਕ ਦੋ ਹਜ਼ਾਰ ਤੇਈ ਜੁਰਮ ਤਿੰਨ ਸੌ ਪਚਾਨਵੇਂ ਚਾਰ ਸੌ ਬਿਆਲੀ ਤਿੰਨ ਸੌ ਅੱਸੀ ਚਾਰ ਸੌ ਸਤਵੰਜਾ ਚਾਰ ਸੌ ਪਚਵੰਜਾ ਆਈ ਪੀ ਸੀ ਪੱਚੀ ਆਰਮਜ਼ ਐਕਟ ਥਾਣਾ ਜੰਡਿਆਲਾ ਗੁਰੂ ਅੰਮ੍ਰਿਤਸਰ ਸਾਹਿਬ। ਸੋ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਂ ਤੇ ਇਹਨਾਂ ਨੇ ਚੋਰੀਆਂ ਜਿਹੜੀਆਂ ਪਹਿਲਾਂ ਬਹੁਤ ਕੀਤੀਆਂ ਹੋਈਆਂ ਸੀ। ਕਈ ਮੁਕੱਦਮੇ ਟਰੇਸ ਸੀਗੇ ਤੇ ਕਈ ਮੁਕੱਦਮੇ ਨਹੀਂ ਵੀ ਟਰੇਸ ਸੀਗੇ। ਇਹ ਜਿਹੜਾ ਵੱਡਾ ਗਰੋਹ ਸੀਗਾ ਇਹਨਾਂ ਦਾ, ਵੱਡੇ ਲੈਵਲ ਦਾ ਗੈਂਗ ਸੀ। ਇਹ 'ਚ ਕੁੱਲ ਮਿਲਾ ਕੇ ਨੌ ਦੋਸ਼ੀ ਸੀਗੇ, ਜਿਨ੍ਹਾਂ ਦੇ ਵਿੱਚੋਂ ਛੇ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਇਹ ਜਿੱਥੇ ਜਿੱਥੇ ਵੇਚਦੇ ਸੀਗੇ ਉੱਥੇ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ ਚੋਰੀ ਦਾ ਸਮਾਨ। ਜਿਵੇਂ ਕਿ ਇੱਕ ਥਾਂ ਤੇ ਜਿੱਥੇ ਇਹਨਾਂ ਨੇ ਵੇਚਿਆ ਸੀਗਾ ਚੋਰੀ ਦਾ ਸਮਾਨ, ਉਹ ਉੱਥੇ ਰਵਿੰਦਰ ਸਿੰਘ ਦੀ ਉਹਦੀ ਆਪਦੀ ਸ਼ੈਲਰ, ਉਹਦਾ ਉਹਦਾ ਆਪਦਾ ਕੰਮ ਸੀਗਾ ਬਾਸਮਤੀ ਰਾਈਸ ਦਾ ਖਰੀਦ ਖਰੀਦਣ ਦਾ ਵੇਚਣ ਦਾ ਕੰਮ ਸੀ, ਜਿਹੜਾ ਕਿ ਆਦਮਪੁਰ ਦਾ ਰਹਿਣ ਵਾਲਾ ਦੱਸਿਆ ਤੁਹਾਨੂੰ। ਉਹਦੇ ਕੋਲੇ ਜਾ ਕੇ ਇਹਨਾਂ ਨੇ ਥਾਣਾ ਸਿੰਘ ਹੋਣਾ ਨੇ ਤੇ ਬਾਕੀ ਦੋਸ਼ੀਆਂ ਨੇ ਜਾ ਕੇ ਵੇਚਿਆ ਸੀਗਾ, ਜਿਹੜਾ ਉਹਦੀ ਵੀ ਗ੍ਰਿਫਤਾਰੀ ਛੇ ਜੂਨ ਨੂੰ ਪੈ ਚੁੱਕੀ ਹੈ। ਜਿਹੜੇ ਇਹ 'ਚ ਤਿੰਨ ਦੋਸ਼ੀਆਂ ਦੀ ਗ੍ਰਿਫਤਾਰੀ ਬਾਕੀ ਹੈ, ਉਹਨਾਂ ਦੀ ਛਾਪੇਮਾਰੀ ਕੀਤੀ ਜਾ ਰਹੀ ਹੈ, ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਊਗਾ।
ਸਰ, ਇੱਥੋਂ ਦਾ ਵੀ ਕੋਈ ਨਾਲ ਇਹਨਾਂ ਦੇ ਅ, ਸੰਪਰਕ ਦੇ ਵਿੱਚ ਬੰਦਾ ਸੀਗਾ ਇਸ ਹਲਕੇ ਦਾ, ਇਸ ਏਰੀਆ ਦਾ?
ਹਾਂਜੀ ਹਾਂਜੀ ਦੋਸ਼ੀ ਜਿਹੜੇ ਤਿੰਨ ਹੈਗੇ ਨੇ, ਉਹਨਾਂ ਦੇ ਵਿੱਚੋਂ ਇੱਥੋਂ ਦਾ ਵੀ ਦੋਸ਼ੀ ਹੈਗੇ ਨੇ, ਉਹ ਹਜੇ ਡਿਸਕਲੋਜ਼ ਨਹੀਂ ਕਰ ਸਕਦੇ ਇਨਵੈਸਟੀਗੇਸ਼ਨ, ਕਿਉਂਕਿ ਹਜੇ ਉਹ ਭੱਜੇ ਹੋਏ ਨੇ, ਫਰਾਰ ਨੇ। ਉਹਨਾਂ ਦੀ ਗ੍ਰਿਫਤਾਰੀ ਵੀ ਜਲਦ ਕੀਤੀ ਜਾਊਗੀ ਤੇ ਡਿਸਕਲੋਜ਼ ਕੀਤਾ ਜਾਊਗਾ।
ਇਸ ਤੋਂ
ਸਰ, ਇਹ ਕਿੰਨੀ ਜਗ੍ਹਾ ਤੋਂ ਗਰੁੱਪ ਕੰਮ ਕਰ ਰਿਹਾ ਜੀ?
ਇਹਨਾਂ ਦੀ ਸਭ ਤੋਂ ਪੁਰਾਣਾ ਮੁਕੱਦਮਾ ਜੀ ਦੋ ਹਜ਼ਾਰ ਸਤਾਰਾਂ ਦਾ ਹੈ ਜੀ। ਦੋ ਹਜ਼ਾਰ ਸਤਾਰਾਂ ਤੋਂ ਇਹ ਐਕਟਿਵ ਨੇ। ਉਸ ਤੋਂ ਪੁਰਾਣਾ ਇਹਨਾਂ ਦਾ ਬੈਕਗ੍ਰਾਉਂਡ ਜਿਹੜਾ ਉਹ ਕ੍ਰਾਈਮ ਬੈਕਗ੍ਰਾਉਂਡ ਨਹੀਂ ਹੈਗਾ ਔਨ ਰਿਕਾਰਡ। ਸਤਾਰਾਂ ਤੋਂ ਲੈ ਕੇ ਹੁਣ ਤੱਕ ਦੀ ਇਹਨਾਂ ਦੀ ਚੋਰੀਆਂ ਦੀ ਵਾਰਦਾਤਾਂ ਸਾਹਮਣੇ ਆਈਆਂ।
ਇਹਨਾਂ ਦੀ ਉਮਰ ਕਿੰਨੀ ਹੈ ਸਰ ਜਿਹੜੇ ਇਹ ਚੋਰ ਨੇ?
ਇਹਨਾਂ ਦੀ ਬਾਈ ਸਾਲ ਤੋਂ ਲੈ ਕੇ ਪੈਂਤੀ ਸਾਲ ਤੱਕ ਦੀ ਉਮਰ।
ਇਹਨਾਂ ਨੂੰ ਸਰ ਤੁਸੀਂ ਟਰੇਸ ਕਰਕੇ ਸਰ ਪਕੜ ਲਿਆ, ਇਹਨਾਂ ਕੋਲ ਕੁਝ ਹੋਰ ਵੀ ਬਰਾਮਦ ਹੋਇਆ ਚੋਰੀ ਦਾ ਸਮਾਨ?
ਹਾਂਜੀ, ਇਹਨਾਂ ਦੀ ਪੁਲਿਸ ਰਿਮਾਂਡ ਜਿਹੜੀ ਅੱਜ ਲਿੱਤੀ ਗਈ ਹੈ, ਮੰਡੇ ਤੱਕ ਦੀ ਦੋ ਦਿਨ ਦੀ ਪੁਲਿਸ ਰਿਮਾਂਡ ਹੋਰ ਮਿਲੀ ਹੈ। ਹੁਣ ਤੱਕ ਇਹਨਾਂ ਕੋਲੋਂ ਇੱਕ ਸੌ ਸੱਤਰ ਗੱਟੇ ਬਾਸਮਤੀ ਤੇ ਦੋ ਪਿਕਅਪ ਗੱਡੀਆਂ ਮਹਿੰਦਰਾ ਦੀਆਂ ਰਿਕਵਰ ਹੋ ਚੁੱਕੀ ਹੈ। ਹੋਰ ਵੀ ਰਿਕਵਰੀ ਇਹਨਾਂ ਕੋਲੋਂ ਕੀਤੀ ਜਾ ਰਹੀ ਹੈ। ਜਿਨੇ ਇਹਨਾਂ ਨੇ ਪਹਿਲਾਂ ਚੋਰੀਆਂ ਕੀਤੀਆਂ ਨੇ, ਉਸ ਸੰਬੰਧੀ ਪੁੱਛਗਿੱਛ ਕਰਕੇ ਜਿੰਨੀ ਰਿਕਵਰੀ ਵੱਧ ਤੋਂ ਵੱਧ ਕੀਤੀ ਜਾ ਰਹੀ ਹੈ, ਉਹ ਔਨ ਰਿਕਾਰਡ ਲਿਆ ਕੇ ਆਪ ਜੀ ਨੂੰ ਜਾਣੂ ਕਰਾਇਆ ਜਾਊ।
ਚੋਰੀ ਦਾ ਸਮਾਨ ਸਰ ਜਿੱਥੋਂ ਚੋਰੀ ਕਰਕੇ ਇਹ ਵੇਚਦੇ ਕਿੱਥੇ ਸਨ ਸਭ ਤੋਂ?
ਇਹ ਜਿੱਦਾਂ ਜੇ ਚਾਵਲ ਚੋਰੀ ਕਰਦੇ ਸੀਗੇ ਤਾਂ ਇਹ ਚਾਵਲ ਦੇ ਹੀ ਡੀਲਰ ਨੂੰ ਵੇਚਦੇ ਸੀਗੇ, ਜਿਹੜਾ ਕਿ ਅੱਗੇ ਉਹਨੂੰ ਲੀਗਲੀ ਕਿਤੇ ਸੇਲ ਕਰ ਦਿੰਦਾ ਸੀਗਾ। ਜਿੱਦਾਂ ਕਿ ਰਵਿੰਦਰ ਸਿੰਘ ਸਨ of Pawan Kumar, ਰਹਿਣ ਵਾਲਾ ਬੁੱਢਾ ਕਠਾਰ ਦਾ ਰਹਿਣ ਵਾਲਾ ਸੀਗਾ, ਪੁਲਿਸ ਸਟੇਸ਼ਨ ਆਦਮਪੁਰ ਰੂਰਲ ਜਲੰਧਰ ਦਾ ਰਹਿਣ ਵਾਲਾ ਸੀ। ਉਹਨੂੰ ਇਹ ਚਾਵਲ ਚੋਰੀ ਕਰਕੇ ਆਏ ਸੀਗੇ, ਜਿਹੜੇ ਇਹਨਾਂ ਨੇ ਅਠਾਰਾਂ ਉੱਨੀ ਦਰਮਿਆਨੀ ਰਾਤ ਨੂੰ ਇੱਥੋਂ ਚੋਰੀ ਕੀਤੇ ਸੀਗੇ। ਉਸੇ ਤਰੀਕੇ ਨਾਲ ਜਿਹੜੀਆਂ ਪ੍ਰੀਵੀਅਸ ਐਫ ਆਈ ਆਰ ਇਹਨਾਂ ਦੀ ਆਇਡੈਂਟੀਫਾਈ ਹੋਈਆਂ ਨੇ, ਉਹਦੇ ਵਿੱਚ ਕਿਹੜੇ ਕਿਹੜਾ ਸਮਾਨ ਚੋਰੀ ਹੋਇਆ, ਉਹਨਾਂ ਦੇ ਜ਼ਿਲ੍ਹਿਆਂ ਦੇ ਵਿੱਚੋਂ F I R the investigation ਕਰਕੇ ਲੀਡ ਅਸੀਂ ਵੀ ਟਰੇਸ ਕਰਾਂਗੇ ਤੇ ਸੰਬੰਧਿਤ ਪੁਲਿਸ ਸਟੇਸ਼ਨ ਨੂੰ, ਜਿਨ੍ਹਾਂ ਦੇ ਕੋਲ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਨਾਂ ਨੂੰ ਵੀ ਜਾਣੂ ਕਰਵਾਇਆ ਜਾਊਗਾ ਤੇ ਰਿਕਵਰੀ ਕਰਾਈ ਜਾਊਗੀ।
ਜਿਹੜੇ ਦੋਸ਼ੀ ਫੜੇ ਗਏ ਨੇ ਜਿਹੜੇ ਦੋਸ਼ੀ ਫੜੇ ਗਏ ਨੇ ਸਰ, ਇਹ ਕਿੰਨੇ ਕੁ ਪੜ੍ਹੇ ਲਿਖੇ ਨੇ ਜੀ ਤੇ ਇਹਨਾਂ ਦਾ ਆਪਸ ਵਿੱਚ ਤਾਲਮੇਲ ਕਿਵੇਂ ਹੋਇਆ ਸੀਗਾ ਜੀ?
ਇਹ ਦੋਸ਼ੀ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈਗੇ, ਇਹ ਸਿਰਫ ਬਾਰ੍ਹਵੀਂ ਪਾਸ ਨੇ ਮੋਸਟਲੀ। ਇਹਨਾਂ ਦੇ ਵਿੱਚੋਂ ਕੁਝ ਤਾਂ ਛੇਵੀਂ ਸੱਤਵੀਂ ਡ੍ਰੌਪ ਆਊਟ ਨੇ ਤੇ ਪੜ੍ਹੇ ਲਿਖੇ ਦੋਸ਼ੀ ਨਹੀਂ ਹੈਗੇ। ਇਹ ਤਾਂ ਜਿਹੜਾ ਹੈਗਾ ਸਿਰਫ ਚੋਰੀਆਂ ਕਰਨ ਦੇ ਆਦੀ ਸੀਗੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ।
ਨਸ਼ੇ ਦੇ ਵੀ ਆਦੀ ਨੇ ਇਹਨਾਂ ਦੀ?
ਇਹਨਾਂ ਦੇ ਵਿੱਚ ਜਿਹੜਾ ਮੁਲਜ਼ਮ ਥਾਣਾ ਸਿੰਘ ਹੈ, ਇਹਦੇ ਖਿਲਾਫ ਐਨ ਡੀ ਪੀ ਐਸ ਦੇ ਮੁਕੱਦਮੇ ਦਰਜ ਨੇ ਫਿਰੋਜ਼ਪੁਰ ਦੇ ਵਿੱਚ। ਉਹ ਨਸ਼ੇ ਆਪ ਕਰਦਾ ਸੀ ਜਾਂ ਨਹੀਂ ਕਰਦਾ ਸੀ, ਉਹ ਤਾਂ ਨਾਰਕੋ ਟੈਸਟ ਕਰਾ ਕੇ ਪਤਾ ਚੱਲੂਗਾ, ਪਰ ਇਹ ਵੇਚਦਾ ਜ਼ਰੂਰ ਸੀ ਨਸ਼ੇ।
ਚਾਵਲਾਂ ਤੋਂ ਇਲਾਵਾ ਕੋਈ ਹੋਰ ਵੀ ਚੋਰੀਆਂ ਇਹਨਾਂ ਨੇ ਕੀਤੀਆਂ ਨੇ ਜਾਂ ਕੋਈ ਮੰਨੇ ਨੇ?
ਨਹੀਂ, ਚਾਵਲ ਤੇ ਕਣਕ ਇਹ ਮੋਸਟਲੀ ਇਹ ਇਸ ਤਰ੍ਹਾਂ ਦੀ ਚੋਰੀਆਂ ਕਰਕੇ ਪਿਕਅਪ ਦੇ ਵਿੱਚ ਲੋਡ ਕਰਵਾ ਕੇ ਰਾਤੋਂ ਰਾਤ ਲੈ ਜਾਂਦੇ ਸੀ।
ਜਿਹੜੀ ਗੱਡੀਆਂ ਬਰਾਮਦ ਹੋਈਆਂ ਨੇ, ਉਹਨਾਂ ਦੇ ਮਾਲਕਾਂ ਦਾ ਪਤਾ ਵੀ ਲੱਗਿਆ ਵੀ ਕਿੱਥੋਂ ਦੀਆਂ ਗੱਡੀਆਂ ਨੇ ਜਿਹੜੀ ਚੋਰੀ ਕੀਤੀਆਂ ਗਈਆਂ ਨੇ?
ਨਹੀਂ, ਗੱਡੀਆਂ ਚੋਰੀ ਦੀਆਂ ਕਿ ਨਹੀਂ ਇਹ ਤਾਂ ਪਤਾ ਲੱਗੂਗਾ ਗੱਡੀਆਂ ਦੇ ਡਾਕੂਮੈਂਟਸ ਤੋਂ, ਜੋ ਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਹਾਂਜੀ ਭਾਜੀ, ਕੀ ਮਾਮਲਾ ਸੀ?
ਸਾਡੇ ਜੀ ਚ ਛਾਬੜਾ ਇੰਡਸਟਰੀ ਘੁਬਾਏ ਸਾਡੀ RICE MILL ਹੈ ਜੀ, ਉੱਥੇ ਸਾਡੇ ਚਾਵਲਾਂ ਦੀ ਚੋਰੀ ਹੋਈ ਸੀਗੀ ਅਠਾਰਾਂ ਤੋਂ ਉੱਨੀ ਤਰੀਕ ਦੇ ਦਰਮਿਆਨੀ ਰਾਤ ਨੂੰ।
ਕਿੰਨਾ ਮਾਲ ਲੈ ਗਏ?
ਤਿੰਨ ਸੌ ਪੰਜ ਗੱਟਾ ਸਾਡਾ ਚੋਰੀ ਹੋਇਆ ਸੀਗਾ, ਜਿਹਦੇ ਵਿੱਚ ਦੋ ਸੌ ਗੱਟਾ ਪੰਜਾਹ ਕਿਲੋ ਵਾਲਾ ਅਤੇ ਇੱਕ ਸੌ ਪੰਜ ਥੈਲੀਆਂ ਸਾਡੀਆਂ ਤੀਹ ਕਿਲੋ ਵਾਲੀਆਂ ਚੋਰੀ ਹੋਈਆਂ ਸੀ।
ਅੱਜ ਪੁਲਿਸ ਦੇ ਵੱਲੋਂ ਗਰੋਹ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਵੱਲੋਂ ਇੰਡਸਟਰੀ ਦੇ ਵਿੱਚ ਚੋਰੀ ਕੀਤੀ ਗਈ ਸੀ। ਕਿੰਨਾ ਕੁ ਸੰਤੁਸ਼ਟ ਹੋ ਪੁਲਿਸ ਦੀ ਕਾਰਵਾਈ ਤੋਂ?
ਬਹੁਤ ਸੰਤੁਸ਼ਟ ਹਾਂ ਜੀ ਅਸੀਂ। ਪੁਲਿਸ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਪੂਰਾ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਜੀ, ਸਾਡੀ ਚੋਰੀ ਟਰੇਸ ਕੀਤੀ ਹੈ ਜੀ।
ਹੁਣ ਸਾਰਾ ਸਾਰਾ ਮਾਲ ਬਰਾਮਦ ਹੋ ਗਿਆ ਤੁਹਾਡਾ?
ਜਿਹਦੇ ਵਿੱਚੋਂ ਨਹੀਂ ਜੀ, ਟਰੇਸ ਹੋ ਗਿਆ ਜੀ। ਜਿਹੜਾ ਬਰਾਮਦ ਹੋਇਆ ਇੱਕ ਸੌ ਪੰਜ, ਸੋਰੀ, ਡੇਢ ਸੌ ਗੱਟਾ ਪੰਜਾਹ ਕਿਲੋ ਵਾਲਾ ਅਤੇ ਵੀਹ ਥੈਲੀਆਂ ਤੀਹ ਕਿਲੋ ਵਾਲੀ ਬਰਾਮਦ ਹੋਈਆਂ ਨੇ।
ਲਗਭਗ ਕਿੰਨੀ ਕੀਮਤ ਦਾ ਮਾਲ ਚੋਰੀ ਹੋਇਆ ਸੀਗਾ ਜੀ?
ਬਾਰਾਂ ਲੱਖ ਰੁਪਏ ਦੇ। ਹਾਂਜੀ।
ਬਾਕੀ ਡਿਪਟੀ ਸਾਹਿਬ ਨੇ ਸਾਡਾ ਬਹੁਤ ਸਾਥ ਦਿੱਤਾ, ਬਹੁਤ ਹੀ ਵਧੀਆ ਇਹਨਾਂ ਦੀ ਕਾਰਗੁਜ਼ਾਰੀ ਸੀ। ਬੜੀ ਜਲਦੀ ਇਹਨਾਂ ਨੇ ਚੋਰੀ ਟਰੇਸ ਕਰਾ ਦਿੱਤੀ, ਬੜੇ ਖੁਸ਼ ਹਾਂ ਅਸੀਂ ਇਹਨਾਂ ਤੋਂ।
ਜਿਹੜੇ ਵਿਅਕਤੀ ਸੀ ਚੋਰੀ ਨੂੰ ਅੰਜਾਮ ਦਿੱਤਾ ਗਿਆ ਸੀ, ਕੀ ਇਹ ਸ਼ੈ- ਤੁਹਾਡੀ ਇੰਡਸਟਰੀ ਦੇ ਵਿੱਚ ਕੰਮ ਕਰਦੇ ਸੀਗੇ ਜਾਂ ਹੋਰ?
ਨਹੀਂ ਜੀ।
ਨਹੀਂ ਜੀ, ਇਹ ਅ, ਜੀਰੇ ਤੋਂ ਬਿਲੋਂਗ ਕਰਦਾ, ਥਾਣਾ ਸਿੰਘ ਚੋਰ।
ਜੀ।
ਕਾਫੀ ਪੁਰਾਣਾ ਚੋਰ ਹੈ, ਇਹਦੇ ਪਹਿਲੇ ਮੁਕੱਦਮੇ ਦਰਜ ਹੈ। ਇਹ ਪਹਿਲਾਂ ਆ ਕੇ ਰੈਕੀ ਕਰਦਾ ਹੈ, ਪੂਰਾ ਪਲਾਨ ਬਣਾਉਂਦਾ ਹੈ। ਇੱਕ ਦਿਨ ਪਹਿਲਾਂ ਅ, ਸੋਲਾਂ ਤਰੀਕ ਨੂੰ ਇਹ ਆ ਕੇ ਆਪਣੇ ਸ਼ੈਲਰ 'ਚ ਦੇਖ ਕੇ ਜਾਂਦਾ ਵੀ ਚਾਵਲ ਪਿਆ ਹੈ, ਪਿੱਛੋਂ ਵੜਦਾ, ਇੱਕ ਅੱਧੀ ਇੱਟ ਕੱਢਦਾ ਹੈ। ਉਸ ਤੋਂ ਬਾਅਦ ਫਿਰ ਇਹ ਉੱਨੀ ਤਰੀਕ ਨੂੰ ਆਪਦਾ ਗੈਂਗ ਲੈ ਕੇ ਆਉਂਦਾ, ਨਾਲ ਗੱਡੀਆਂ ਲੈ ਕੇ ਆਉਂਦਾ, ਪਿੱਛੋਂ ਦੀਵਾਰ ਨੂੰ ਸੇਂਧ ਲਗਾ ਕੇ ਤੇ ਚਾਵਲ ਲੈ ਕੇ ਚਲਾ ਜਾਂਦਾ।
ਕੋਈ ਸਿਕਿਉਰਿਟੀ ਗਾਰਡ ਤੈਨਾਤ ਨਹੀਂ ਸੀਗਾ ਜੀ?
ਸਿਕਿਉਰਿਟੀ ਗਾਰਡ ਹੈ ਸੀ, ਬਾਬਾ ਜਾਂ ਬਜ਼ੁਰਗ ਹੈ, ਤੇ ਫਾਦਰ ਸਾਹਿਬ ਸਾਡੇ ਬਿਆਸ ਗਏ ਹੋਏ ਸੀ, ਤੇ ਜਿਹੜਾ ਚੌਂਕੀਦਾਰ ਉਹ ਬਾਰਾਂ ਇੱਕ ਵਜੇ ਗੇੜਾ ਮਾਰ ਕੇ ਬਸ ਕੁਰਸੀ 'ਤੇ ਬੈਠਾ, ਅੱਖ ਲੱਗ ਗਈ। ਜਦੋਂ ਚਾਰ ਵਜੇ ਉੱਠਿਆ ਤਾਂ ਉਹ ਉਨੀ ਦੇਰ ਨੂੰ ਲੱਦ ਕੇ ਜਾ ਜਾ ਰਹੇ ਸੀ, ਤੇ ਫਿਰ ਕੁਛ ਬੰਦੇ ਅੱਠ ਦਸ ਸੀ, ਇਹ ਇਕੱਲਾ ਡਰ ਗਿਆ, ਇਹ ਵੀ ਚੀਜ਼।
ਕੀ ਇਹਨਾਂ ਕੋਲ ਹਥਿਆਰ ਵੀ ਦੱਸਿਆ ਜੀ ਚੌਕੀਦਾਰ ਨੇ?
ਹਾਂ, ਚੌਂਕੀਦਾਰ ਤਾਂ ਫਿਰ ਡਰ ਗਿਆ, ਬਜ਼ੁਰਗ ਬੰਦਾ ਸੀ ਤੇ ਉਹਨੇ ਦੇਖਿਆ ਨਹੀਂ, ਗੱਡੀਆਂ ਲੈ ਕੇ ਉਹਨਾਂ ਭਜਾ ਲਈਆਂ।
ਠੀਕ।